ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਆਏ ਹਾਂ ਜੀ ਬਾਬਾ ਗੁਰਦਿਆਲ ਦਾਸ ਜੀ ਦੀ ਸਮਾਧ ਤੇ। ਬਾਬਾ ਗੁਰਦਿਆਲ ਦਾਸ ਜੀ ਸਮਾਧ ਜੀ, ਇਹ ਪਿੰਡ ਘੁਰਕਣੀ, ਜਿੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਸਮਾਧ ਬਾਬਾ ਗੁਰਦਿਆਲ ਦਾਸ ਜੀ ਦੀ ਬਣੀ ਹੋਈ ਹੈ, ਜਿੱਥੇ ਆਉਣ ਨਾਲ ਸੰਗਤਾਂ ਦੀਆਂ ਬਹੁਤ ਜ਼ਿਆਦਾ ਮਨੋਕਾਮਨਾ ਪੂਰੀਆਂ ਹੁੰਦੀਆਂ। ਅੱਜ ਆਉਣ ਦਾ ਸਬੱਬ ਬਣਿਆ ਜੀ, ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ। ਤੇ ਇੱਥੋਂ ਦੀ ਜੋ ਪ੍ਰਬੰਧਕ ਕਮੇਟੀ ਆ, ਜੋ ਕਿ ਹਰ ਮਹੀਨੇ ਦੀ, ਚਾਹੇ ਦਸਵੀਂ ਦਾ ਦਿਹਾੜਾ ਹੋਵੇ, ਚਾਹੇ ਕਿਸੇ ਵੀ ਸਿਸਟਮ ਦੀ ਲੋੜ ਹੁੰਦੀ ਆ, ਤਾਂ ਬਾਬਾ ਗੁਰਦਿਆਲ ਦਾਸ ਵੈਲਫੇਅਰ ਸੋਸਾਇਟੀ ਰਜਿਸਟਰ 150 ਇੰਨਾ ਕੁ ਸਹਿਯੋਗ ਮਿਲਦਾ ਜੀ ਸਾਰੇ ਪਾਸੋਂ, ਚਾਹੇ ਕਿਤੇ ਵੀ ਪੌਦਿਆਂ ਦੀ ਸੇਵਾ, ਚਾਹੇ ਸਬੀਲਾਂ ਦੀ ਸੇਵਾ, ਚਾਹੇ ਕਿਸੇ ਸਿਸਟਮ ਦੇ ਵਿੱਚ ਸੇਵਾ। ਤਾਂ ਅੱਜ ਆਪਾਂ ਗੱਲਬਾਤ ਕਰਦੇ ਹਾਂ ਬਾਬਾ ਗੁਰਦਿਆਲ ਦਾਸ ਜੀ ਦੀ ਸਮੇਟੀ, ਜਿੱਥੇ ਬਾਬਾ ਗੁਰਦਿਆਲ ਦਾਸ ਜੀ ਦੀ ਸਮੇਟੀ 'ਤੇ ਅੱਜ ਆਪਣੇ ਪਿੰਡ ਦੇ ਵਿੱਚ ਅਰਦਾਸ ਕਰਾਈ ਜੀ। ਅਰਦਾਸ ਤੋਂ ਬਾਅਦ ਅਰਦਾਸ ਦੇ ਵਿੱਚੋਂ ਹੁਕਮਨਾਮਾ ਲੈਤਾ, ਹੁਕਮਨਾਮਾ ਲੈ ਕੇ ਠੰਡੇ ਮਿੱਠੇ ਪਾਣੀ ਦੀਆਂ ਸਬੀਲਾਂ ਲਾਈਆਂ ਗਈਆਂ ਸੰਗਤ ਵੱਲੋਂ, ਜਿੱਥੇ ਜੂਨ ਦੇ ਮਹੀਨੇ ਨੂੰ ਦੇਖ ਕੇ ਜੀ ਹਰੇਕ ਪਿੰਡ ਸ਼ਹਿਰ ਦੇ ਵਿੱਚ, ਕਿਉਂਕਿ ਅੱਤ ਦੀ ਗਰਮੀ ਪੈਂਦੀ ਆ, ਅੱਤ ਦੀ ਗਰਮੀ ਦੇ ਨਾਲ ਨਾਲ ਜਿੱਥੇ ਸੰਗਤਾਂ ਲਈ ਠੰਡੇ ਮਿੱਠੇ ਜਲਾਂ ਦੀਆਂ ਸਬੀਲਾਂ, ਪੌਦੇ ਲਾਉਣ ਦੀਆਂ ਸੇਵਾ ਤੇ ਸੰਗਤਾਂ ਵਾਸਤੇ ਲਾਈਆਂ ਜਾਂਦੀਆਂ। ਤੇ ਆਪਾਂ ਆਜੋ ਮਿਲ ਕੇ ਗੱਲਬਾਤ ਕਰਦੇ ਹਾਂ ਇੱਥੋਂ ਦੀ ਸਮੁੱਚੀ ਕਮੇਟੀ ਨਾਲ, ਪ੍ਰਧਾਨ ਸਾਹਿਬ ਜੀ ਨਾਲ ਆਪਾਂ ਮਿਲ ਕੇ। ਤੇ ਬੜੀ ਪਿਆਰੀ ਸੇਵਾ, ਬਹੁਤ ਮਨ ਨੂੰ ਸਕੂਨ ਮਿਲਦਾ ਜੀ ਜਦੋਂ ਜਦੋਂ ਆਪਾਂ ਇਹ ਗੱਲ ਸੋਚਦੇ ਹਾਂ ਵੀ ਬਾਬਾ ਗੁਰਦਿਆਲ ਦਾਸ ਵੈਲਫੇਅਰ ਸੋਸਾਇਟੀ ਰਜਿਸਟਰ 150 ਆਹ ਸੇਵਾ ਕਰੀ ਜਾਂਦੀ ਆ, ਅੱਜ ਇੱਥੇ ਸੇਵਾ ਕਰੀ ਜਾਂਦੀ ਆ, ਮਨ ਨੂੰ ਹੋਰ ਵੀ ਮਨੋਕਾਮਨਾ ਪੂਰੀਆਂ ਤੇ ਭਾਵਨਾ ਮਿਲਦੀ ਹੈ ਜੀ। ਆਜੋ ਆਪਾਂ ਮਿਲ ਕੇ ਗੱਲਬਾਤ ਕਰਦੇ ਹਾਂ ਜੀ ਸਾਰੀ ਸੰਗਤ ਨਾਲ, ਪੁੱਛਦੇ ਹਾਂ ਫਿਰ ਆਪਾਂ ਕਿ ਬਾਬਾ ਗੁਰਦਿਆਲ ਦਾਸ ਜੀ ਦੀਆਂ ਮਨੋਕਾਮਨਾ ਸਾਰੀਆਂ ਜਿੱਥੋਂ ਨਤਮਸਤਕ ਹੋ ਕੇ ਸੰਗਤਾਂ ਸੇਵਾ ਕਰਦੀਆਂ, ਉੱਥੇ ਬਾਬਾ ਗੁਰਦਿਆਲ ਦਾਸ ਕਮੇਟੀ ਸਾਡੀ ਬਹੁਤ ਵੱਡੀ ਇੱਕ ਸੇਵਾ ਜੀ, ਕਿਉਂਕਿ ਲੰਗਰ ਦੀ ਸੇਵਾ ਸਭ ਤੋਂ ਵੱਡੀ ਸੇਵਾ। ਤੇ ਬੜੇ ਭਾਗਾਂ ਵਾਲੇ ਹੋ ਜਿਹੜੇ ਲੰਗਰਾਂ ਦੀ ਸੇਵਾ ਕਰਦੇ ਹੋ, ਆਪਣੇ ਲਈ ਆਪਣਾ ਟਾਈਮ ਕੱਢਦੇ ਹੋ। ਤੇ ਆਜੋ ਜੀ ਫਿਰ ਆਪਾਂ ਕਰਦੇ ਹਾਂ ਗੱਲਬਾਤ।
ਅੱਜ ਆਪਾਂ ਗੁਰਦੁਆਰਾ ਸਾਹਿਬ ਪਿੰਡ ਘੁਰਕਣੀ ਦੇ ਵਿੱਚ ਆਏ ਹੋਏ ਹਾਂ, ਜਿੱਥੇ ਮੇਰੇ ਨਾਲ ਸਾਰੀ ਸੰਗਤ, ਨਾਲ ਦੀ ਨਾਲ ਬਾਬਾ ਗੁਰਦਿਆਲ ਦਾਸ ਵੈਲਫੇਅਰ ਸੁਸਾਇਟੀ ਰਜਿਸਟਰਡ 150, ਉਹਨਾਂ ਦਾ ਪਰਿਵਾਰ ਵੀ ਮੇਰੇ ਨਾਲ ਆ। ਆਪਾਂ ਕੁਛ ਕੁ ਗੱਲਾਂ ਬਾਤਾਂ ਕਰਦੇ ਹਾਂ, ਕਿਉਂਕਿ ਜੂਨ ਦੇ ਮਹੀਨੇ ਦੀ ਜੇ ਅੱਤ ਦੀ ਗਰਮੀ ਦੀ ਮੈਂ ਗੱਲ ਕਰਾਂ ਤਾਂ ਇੱਥੇ ਸੰਗਤਾਂ ਸੰਗਤਾਂ ਵਾਸਤੇ ਬਹੁਤ ਉਪਰਾਲੇ ਕਰਦੀਆਂ, ਜਿਵੇਂ ਕਿ ਠੰਡੇ ਮਿੱਠੇ ਜਲ ਦੀ ਮੈਂ ਗੱਲ ਕਰਾਂ, ਮੇਰੇ ਨਾਲ ਸਾਡੇ ਪ੍ਰਧਾਨ ਜੀ ਨੇ ਨਾਲ। ਪ੍ਰਧਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਅੱਜ ਆਪਾਂ ਛਬੀਲ ਲਾ ਰੱਖੀ ਹੈ ਜੀ ਗੁਰਦੁਆਰਾ ਸਾਹਿਬ ਦੇ ਵਿੱਚ, ਦੋ ਕੁ ਸ਼ਬਦ ਬੋਲੋ ਕੁਛ ਦੇ ਬਾਰੇ ਜੀ।
ਦਸਾਂ ਗੁਰੂਆਂ ਦੀ ਪਾਵਨ ਜੋਤ ਦੀ ਹਜ਼ੂਰੀ ਵਿੱਚ ਧੰਨ ਧੰਨ ਬਾਬਾ ਗੁਰਦਿਆਲ ਦਾਸ ਜੀ, ਸਾਰੇ ਹੀ ਸਤਿਕਾਰਯੋਗ ਨਗਰ ਨਿਵਾਸੀ, ਸਰਪੰਚ ਸਾਹਿਬਾਨ, ਮੈਂਬਰ ਸਾਹਿਬਾਨ, ਸਾਡੇ ਬਾਬਾ ਸੇਵਕ ਰਾਮ ਜੀ ਦੀ ਹਾਜ਼ਰੀ ਦੇ ਵਿੱਚ ਅੱਜ ਠੰਡੇ ਮਿੱਠੇ ਜਲ ਦੀ ਸੇਵਾ ਕਰੀ ਗਈ ਹੈ ਜੀ। ਵੈਸੇ ਵੀ ਦੇਖੋ, ਸਾਡੀ ਨਵੀਂ ਬਣੀ ਬਾਬਾ ਗੁਰਦਿਆਲ ਦਾਸ ਵੈਲਫੇਅਰ ਸੁਸਾਇਟੀ ਘੁਰਕਣੀ ਲੋਕ ਭਲਾਈ ਦੇ ਕੰਮਾਂ 'ਚ ਬੜਾ ਹੀ ਸਾਡੇ ਸੇਵਾਦਾਰ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ, ਚਾਹੇ ਉਹ ਕਿਸੇ ਗਰੀਬ ਦੀ ਮਦਦ ਕਰਨਾ, ਚਾਹੇ ਕਿਸੇ ਬੱਚਿਆਂ ਦੀ ਸਕੂਲ ਦੀ ਪੜ੍ਹਾਈ ਲਾਉਣਾ, ਚਾਹੇ ਇਨਵਾਇਰਮੈਂਟ ਟਾਈਮ 'ਤੇ ਸਾਵਣ ਭਾਦੋ 'ਚ ਫਲ ਬੂਟੇ ਵੀ ਲਗਾਉਂਦੀ ਹੈ ਸਾਡੀ ਸੰਸਥਾ। ਉਸੇ ਨੂੰ ਮੁੱਖ ਰੱਖਦੇ ਹੋਏ ਅੱਜ ਦੇਖੋ ਇੰਨੀ ਗਰਮੀ, ਭਿਅੰਕਰ ਗਰਮੀ ਪਈ ਜਾਂਦੀ ਹੈ, ਉਹਨੂੰ ਦੇਖਦੇ ਹੋਏ ਅੱਜ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਹੈ ਗੁਰਦੁਆਰੇ।
ਮੈਂ ਇਹ ਤੋਂ ਇਲਾਵਾ ਮੈਂ ਜਦੋਂ ਵੀ ਤੁਹਾਡੀ ਕੋਈ ਐਡ ਵਗੈਰਾ ਦੇਖਦਾ ਜੀ, ਤੁਸੀਂ ਸ਼ਹਿਰਾਂ ਦੇ ਵਿੱਚ ਵੀ ਚਾਹੇ ਉਹ ਟ੍ਰੈਫਿਕ ਨਿਯਮਾਂ ਦੀ ਗੱਲਬਾਤ ਕਰਦੇ ਹੋ, ਕਿਤੇ ਵੀ ਕਰਦੇ ਹੋ, ਤੇ ਬਾਬਾ ਗੁਰਦਿਆਲ ਦਾਸ ਜੀ ਦੇ ਨਾਂ ਤੇ ਤੁਸੀਂ ਬਹੁਤ ਇੱਦਾਂ।
ਹਾਂ ਹਾਂਜੀ ਹਾਂਜੀ, ਦੇਖੋ ਜਦੋਂ ਧੁੰਦ ਦਾ ਮੌਸਮ ਆਉਂਦਾ ਹੈ, ਉਦੋਂ ਧੁੰਦ ਦੇ ਮੌਸਮ 'ਤੇ ਰਿਫਲੈਕਟਰ ਵਗੈਰਾ ਵੀ ਅਸੀਂ ਲਾਉਂਦੇ ਹਾਂ ਜੀ। ਅਸੀਂ ਧੁੰਦ ਦੇ ਮੌਸਮ 'ਚ ਵੀ ਜਦੋਂ ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ ਆ, ਉਹੀ ਬਾਬਾ ਗੁਰਦਿਆਲ ਦਾਸ ਦੀ ਰਹਿਨੁਮਾਈ ਹੇਠ ਹੀ ਸਾਰੇ ਕੰਮ ਹੁੰਦੇ ਨੇ।
ਹਾਂਜੀ ਹਾਂਜੀ।
ਲੋਕ ਭਲਾਈ ਦੇ ਕੰਮ ਹੀ ਕਰਕੇ ਬੜਾ ਵੱਧ ਚੜ੍ਹ ਕੇ ਹਿੱਸਾ ਲੈਂਦੀ ਹੈ ਸਾਡੀ ਸੁਸਾਇਟੀ ਜੀ। ਔਰ ਬਾਕੀ ਮੈਨੂੰ ਇੱਥੋਂ ਐਤਕੀ ਜੋ ਹੈ ਸੇਵਾ ਜ਼ਿਲ੍ਹਾ ਪ੍ਰਧਾਨ ਮਾਨਸਾ ਦੀ ਅਰੋੜਮੰਡ ਸਭਾ ਵੱਲੋਂ ਮੇਰੀ ਸੇਵਾ ਲਾਈ ਗਈ ਹੈ, ਜੋ ਮੈਂ ਤਨਦੇਹੀ ਨਾਲ ਨਿਭਾਉਣ ਦੀ ਕੋਸ਼ਿਸ਼ ਕਰੂੰਗਾ ਜੀ।
ਤੇ
ਮੈਂ ਬਹੁਤ ਬਹੁਤ ਸਾਡੇ ਅਰੋੜਮੰਦ ਭਰਾਵਾਂ ਦਾ ਵੀ, ਭੈਣ ਭਰਾਵਾਂ ਦਾ ਸਤਿਕਾਰ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਲਓ ਜੀ, ਸਾਡੇ ਨਾਲ ਮਾਨਸਾ ਤੋਂ ਬਾਬਾ ਗੁਰਦਿਆਲ ਦਾਸ ਜੀ ਦੇ ਸਾਰੇ ਸਮੁੱਚਾ ਪਰਿਵਾਰ ਵੀ ਆ ਤੇ ਮੇਰੇ ਨਾਲ ਸਾਰੀ ਕਮੇਟੀ ਹੈਗੀ, ਜਿੱਥੇ ਹਰ ਸਾਲ, ਹਰ ਦਿਨ, ਹਰ ਮਹੀਨੇ ਦੀ ਕੋਈ ਵੀ ਕੋਈ ਦਸਵੀਂ ਦਾ ਦਿਹਾੜਾ ਹੁੰਦਾ ਤਾਂ ਇੱਥੇ ਇਹਨਾਂ ਕੰਨਿਓ ਲੰਗਰ ਦਾ ਉਤਸ਼ਾਹ ਇੰਨਾ ਕੁ ਜ਼ਿਆਦਾ ਮਿਲਦਾ ਸਾਨੂੰ, ਬਹੁਤ ਭਰਵੇਂ ਹੁੰਗਾਰੇ ਮਿਲਦੇ ਆ, ਚਾਹੇ ਛਬੀਲਾਂ ਦੀ ਗੱਲ ਕਰੀਏ, ਚਾਹੇ ਕਿਸੇ ਵੀ ਲੰਗਰ ਦੇ ਵਿੱਚ, ਚਾਹੇ ਵੀ ਸਾਨੂੰ ਕਿਤੇ ਵੀ ਇਸ ਦੀ ਲੋੜ ਪੈਂਦੀ ਆ। ਤੇ ਮੈਂ ਇੱਕ ਹੋਰ ਗੱਲ ਚਾਹੁੰਦਾ ਵੀ ਅੱਜ ਜਿਹੜੀ ਕਿ ਵੀ ਆਪਾਂ ਦਰਖਤਾਂ ਦੀ ਗੱਲ ਕਰੀਏ ਤਾਂ ਦਿਨੋਂ ਦਿਨ ਜੀ ਉਹ ਦਿਨੋਂ ਦਿਨ, ਚਲੋ ਹਨੇਰੀਆਂ ਲਾ ਲਓ, ਚਾਹੇ ਮਨੁੱਖਤਾ ਦੀ ਕੋਈ ਸਿਸਟਮ ਲਾ ਲਓ, ਤੁਸੀਂ ਕਹੋਗੇ ਜੀ ਰੁੱਖ ਤੋਂ ਵੱਧ ਤੋਂ ਵੱਧ?
ਦੇਖੋ ਜੀ, ਮਾਹੌਲ ਕਿੰਨਾ ਦੇਖੋ ਪ੍ਰਦੂਸ਼ਣ ਹੋਇਆ ਪਿਆ ਹੈ। ਉਹਨੂੰ ਪ੍ਰਦੂਸ਼ਣ ਰੁਕਦੇ ਹੋਏ ਸਾਡੇ ਪ੍ਰਧਾਨ ਮੰਤਰੀ ਨੇ ਸਾਨੂੰ ਦੇਸ਼ ਵਾਸੀਆਂ ਨੂੰ ਅਪੀਲ ਕੀਤੀ ਸੀ ਬਈ ਇੱਕ ਬੂਟਾ ਆਪਣੀ ਮਾਂ ਦੇ ਨਾਂ। ਅਸੀਂ ਉਸੇ ਨੂੰ ਕਰਦੇ ਹੋਏ, ਮਤਲਬ ਕੰਟੀਨਿਊ ਕਰਦੇ ਹੋਏ, ਅਸੀਂ ਉਹਨੂੰ ਦੇਖਦੇ ਹੋਏ, ਮੁੱਖ ਰੱਖਦੇ ਹੋਏ, ਅਸੀਂ ਆਪਣੀ ਮਾਂ ਦੇ ਨਾਂ 'ਤੇ ਅਸੀਂ ਪੌਦੇ ਲਗਾਈ ਜਾਂਦੇ ਹਾਂ। ਜਿੰਨੀਆਂ ਵੀ ਸਾਂਝੀਆਂ ਥਾਵਾਂ ਨੇ, ਚਾਹੇ ਉਹ ਸਕੂਲ ਨੇ, ਸਾਡੇ ਮਾਨਸਾ ਦੇ ਜਿੰਨੇ ਵੀ ਸਕੂਲ ਨੇ, ਅਸੀਂ ਹਰ ਸਕੂਲ ਜਾ ਕੇ ਸਾਂਝੀ ਥਾਵਾਂ 'ਤੇ ਜਾ ਕੇ ਬੂਟੇ ਲਾਏ ਆ ਜੀ।
ਲਓ ਜੀ, ਬਹੁਤ ਸੋਹਣਾ ਮੈਸੇਜ ਦਿੱਤਾ ਇੱਕ ਪ੍ਰਧਾਨ ਸਾਹਿਬ ਨੇ ਕਿ ਇਹਦੇ ਵੀ ਰੁੱਖ 100 ਜਨਮਾਂ ਦਾ ਸੁੱਖ ਆ ਤੇ ਆਪਾਂ ਨੂੰ ਲਾਉਣੇ ਚਾਹੀਦੇ ਨੇ, ਕਿਉਂਕਿ ਗਰਮੀ ਦਾ ਕਾਰਨ, ਸਭ ਤੋਂ ਵੱਡਾ ਕਾਰਨ ਤਾਂ ਗਰਮੀ ਦਾ ਰੁੱਖ ਘਟਣ ਦੇ ਕਾਰਨ ਹੋ ਸਕਦਾ ਜੀ, ਇਹੀ ਗੱਲ ਕਹਿ ਸਕਦੇ ਆਪਾਂ।
ਹਾਂਜੀ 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 ਹਾਂ, ਬਿਲਕੁਲ ਜੀ, ਪ੍ਰਦੂਸ਼ਣ ਬਹੁਤ ਜ਼ਿਆਦਾ।
ਸਾਡੇ ਜੀ ਇਹ ਜਿਹੜੀ ਸਹਿਮਤੀ ਹੈ ਸਾਡੀ ਪਿੰਡ ਦੀ ਪੰਚਾਇਤਾਂ ਦੀ ਬਹੁਤ ਜ਼ਿਆਦਾ ਤੋਂ ਜ਼ਿਆਦਾ ਹੈ।
ਪਿਛਲੇ ਸਾਲ ਦੇ ਵਿੱਚ ਆਪਣਾ ਬਾਈ ਬਾਬਾ ਸਿੰਘ ਸਰਪੰਚ ਸੀਗਾ, ਉਸਨੇ 2000 ਬੂਝਾ ਫਲ ਦਾ ਤਿਆਰ ਕਰਵਾਇਆ।
ਅੱਛਾ ਜੀ, ਅੱਛਾ।
ਦੋ ਦਾ ਦੋ ਹੀ ਅੱਜ ਕਾਇਮ ਫਲ ਚੱਕ ਰਿਹਾ ਹੈਗਾ।
ਲੈ ਵੀ ਦੋਸਤੋ, ਇਹ ਵੀ ਬਜ਼ੁਰਗ ਨੇ ਇੱਥੋਂ ਦੇ, ਕਹਿੰਦੇ ਵੀ ਰੁੱਖ 100 ਜਨਮਾਂ ਦਾ ਸੁੱਖ ਆ, ਜਿੱਥੇ ਸਾਰੀ ਕਮੇਟੀ, ਸਾਰੀ ਸੰਗਤ ਲਾਉਂਦੀ ਆ। ਤਾਂ ਇਹਨਾਂ ਦਾ ਦਿਲੋਂ ਧੰਨਵਾਦ, ਕੋਟਨ ਕੋਟ ਧੰਨਵਾਦ, ਜਿਨ੍ਹਾਂ ਨੇ ਕਿ ਇੰਨਾ ਕੁ ਸਮਾਂ ਕੱਢਦੇ ਹੋਏ ਬਹੁਤ ਦੀਆਂ ਸਬੀਲਾਂ ਕਰਦੀਆਂ। ਤੇ ਸਾਰੇ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ ਜੀ ਤੇ ਵਾਹਿਗੁਰੂ ਜੀ ਕੀ ਫਤਿਹ।